ਗੁਰੂ ਗ੍ਰੰਥ ਸਾਹਿਬ ਵਿੱਚ ਕੀ ਸਮਝਾਇਆ ਗੁਰੂ ਪਾਤਸ਼ਾਹ? ਪਰਮਾਤਮਾ ਇੱਕੋ ਹੀ ਹੈ। ਜਪਜੀ ਸਾਹਿਬ ਚ ਆਪਾਂ ਪੜ੍ਹਦੇ ਹਾਂ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹੁਣ ਇਹਨੂੰ ਜੇ ਆਪਾਂ ਪੂਰਾ ਸਮਝ ਕੇ ਸਾਰਾ ਖੋਲੀਏ ਨਾ, ਤੇ ਪਹਿਲਾ ਹੀ ਮੀਨਿੰਗ ਕੀ ਹੈ? ਇੱਕੋ ਓੰਕਾਰ, ਪਰਮਾਤਮਾ ਇੱਕੋ ਹੀ ਹੈ। ਸਤਨਾਮ ਉਸ ਦਾ ਨਾਮ ਸੱਚਾ ਹੈ। ਕਰਤਾ ਪੁਰਖ ਹੈ, ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ। ਨਿਰਭਉ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਨਿਰਵੈਰ ਹੈ, ਕਿਸੇ ਨਾਲ ਉਸ ਦਾ ਵੈਰ ਹੀ ਨਹੀਂ। ਅਕਾਲ ਮੂਰਤ ਆ, ਉਸ ਦਾ ਨਾਸ ਹੋਣ ਵਾਲਾ ਕੋਈ ਰੂਪ ਨਹੀਂ। ਅਜੂਨੀ, ਉਹ